ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੁਹਾਨੂੰ ਦਰਸਾਉਣ ਆਉਨੇ ਹਾਂ ਮੇਲੇ ਦੇ ਯੂਨੀਵਰਸਿਟੀ ਚ ਅੱਜ ਅਸੀਂ ਲੁਧਿਆਣੇ ਗਏ ਸੀ ਜਾਣਕਾਰੀ ਦਿੰਨੇ ਹਾਂ ਆਪਾਂ ਟਰੈਕਟਰਾਂ ਬਾਰੇ ਟਰੈਕਟਰਾਂ ਦੇ ਕੁਝ ਕਪਰੇਟ ਵੇਖੇ ਸੀ ਆ ਮੈਸੀ ਦਾ ਟਰੈਕਟਰ ਤੇ 65000 ਡਿਸਕਾਊਂਟ ਸੀ 1210000 ਦਾ ਪੈਂਦਾ ਇਹ ਆ ਦੂਜਾ ਆ ਗਿਆ ਮੈਸੀ ਵਾਲਾ ਇਸ ਟਰੈਕਟਰ ਤੇ 248000 ਦਾ ਡਿਸਕਾਊਂਟ ਆ ਇਹ ਪੈਂਦਾ 8 ਲੱਖ 49992 ਦਾ ਇੱਕ ਨਿੱਕਾ ਟਰੈਕਟਰ ਆ ਗਿਆ ਇਹ ਨਿੱਕੇ ਟਰੈਕਟਰ ਤੇ 25000 ਡਿਸਕਾਊਂਟ ਆ ਇਹ ਪੈਂਦਾਗਾ 3 ਲੱਖ 30000 ਦਾ ਇਹ ਨਿੱਕਾ ਟਰੈਕਟਰ ਆ ਸਭ ਤੋਂ ਵੱਧ ਜਵਾਕਾਂ ਦਾ ਫੋਟੋ ਸ਼ੂਟ ਇਹ ਨਿੱਕੇ ਟਰੈਕਟਰਾਂ ਤੇ ਹੋਇਆ ਜਵਾਕ ਬਹੁਤ ਖੂਸੀ ਟਰੈਕਟਰਾਂ ਦੇ ਬਹਿ ਕੇ ਇਹਨਾਂ ਤੇ ਆਹ ਟਰੈਕਟਰ ਤੇ 65000 ਦਾ ਡਿਸਕਾਊਂਟ ਆ ਇਹ 10 ਲੱਖ 10000 ਦਾ ਪੈਂਦਾਗਾ ਇਹ ਵੀ ਮੈਸੀ ਦਾ ਹੀ ਟਰੈਕਟਰ ਆ ਇਹ ਬਾੜਾ ਮਿਊਂਟਰੈਕਟਰ ਮੇਰੀ ਜਾਣਕਾਰੀ ਘਾਟੀਆਂ ਵਿੱਚ ਵੈਸੇ ਵੀਡੀਓ ਬਣਾਈ ਆ ਆ ਟਰੈਕਟਰ ਤੇ 40000 ਦਾ ਡਿਸਕਾਊਂਟ ਆ 710000 ਦਾ ਟਰੈਕਟਰ ਪੈਂਦਾਗਾ ਇਹ ਇਹ ਵੀ ਮੈਸੀ ਦਾ ਇੱਕਾ ਨਿੱਕੇ ਆ ਗਈ ਇਹ ਹੈਂਡਲ ਦੂਜੇ ਇਹਨਾਂ ਦੇ ਆ ਸਵਰਾਜ ਦਾ ਟਰੈਕਟਰ ਸਭ ਤੋਂ ਵੱਧ ਲੋਕਾਂ ਦੀ ਪਸੰਦ ਸੀਗਾ ਬਹੁਤ ਲੋਕਾਂ ਨੇ ਸਵਰਾਜ ਦੇ ਕੋਲੇ ਆ ਕੇ ਸਭ ਮਤਲਬ ਵੇਖਿਆ ਇਹ ਸਵਰਾਜ 855 ਦਾ ਟਰੈਕਟਰ ਬਹੁਤ ਜਿਆਦੇ ਲੋਕ ਟਰੈਕਟਰ ਦੇ ਨੇੜੇ ਡੇਰੇ ਸੀਗੇ ਪਹਿਲੀ ਪਸੰਦ ਟਰੈਕਟਰ ਇਹ ਲੱਗੀ ਲੋਕਾਂ ਨੂੰ ਮੈਂ ਜਿੰਨੀ ਕਿ ਲੋਕ ਵੇਖੇ ਅੱਜ ਆ ਸੋਨਾਲੀ ਕਾਹ ਟਰੈਕਟਰ ਆ ਗਈ ਤੇ ਇਹਨਾਂ ਦੇ ਬਈ ਰੇਟ ਰੂਟ ਨਹੀਂ ਲੱਗੇ ਸੀਗੇ ਤੇ ਟਰੈਕਟਰ ਵੀ ਕਾਫੀ ਸੀਗੇ ਆ ਸੋਨਾਲੀ ਕਾ ਆ ਲੈਣਾ ਸਾਰਾ ਦਫਤਰ ਆ ਆ ਟਰੈਕਟਰ ਜੀ ਬਹੁਤ ਵਧੀਆ ਸੀਗਾ ਤੇ ਵਾਵਾ ਤਗੜਾ ਲੱਗੇ ਟਰੈਕਟਰ ਮੈਨੂੰ ਤਾਂ ਇਹ ਤੇ ਆ ਸਾਰੇ ਟਰੈਕਟਰਾਂ ਦੀ ਡਿਟੇਲ ਦਿੱਤੀ ਹੋਈ ਆ ਪਰ ਪ੍ਰਾਈਜ਼ ਨਹੀਂ ਲਾਇਆ ਸੀ ਇਹਨਾਂ ਨੇ ਤੇ ਉਹ ਅੰਦਰ ਬਹਿ ਕੇ ਸਾਰੇ ਦੱਸ ਰਹੇ ਸੀ ਪ੍ਰਾਈਜ਼ ਬਾਰੇ ਕਿਹੜਾ ਟਰੈਕਟਰ ਕਿਵੇਂ ਆ ਤੇ ਵੀ ਉਹ ਮੇਲੇ ਤੇ ਇਕੱਠ ਬਹੁਤ ਸੀਗਾ ਅੱਜ ਪੂਰਾ ਭਰਿਆ ਹੋਇਆ ਸੀ ਮੇਲਾ ਇੱਕ ਸੁਨਹਿਲੀ ਕਦਾ ਟਰੈਕਟਰ ਆ ਗਿਆ ਇਹ ਵੀ ਵਧੀਆ ਸੀਗਾ ਆਹ ਟਰੈਕਟਰ ਵੀ ਬਹੁਤ ਤੱਕੜ ਸੀਗਾ ਜਿਵੇਂ ਕਹ ਜੀ ਆਪਾਂ ਤਾਕੜ ਤਕੜਾ ਝੋਟਾ ਲਗਿਆ ਹੁੰਦਾਗਾ ਉਵੇਂ ਵਧੀਆ ਟਰੈਕਟਰ ਸੀ ਇਹ ਵੀ ਆ ਜਿਵੇਂ ਹੋਰ ਸੰਦ ਆ ਗਏ ਇਹਨਾਂ ਦੇ ਸੁਨਹਿਲੀ ਕਾਲਿਆਂ ਦੇ ਕਾਫੀ ਪਈ ਸੀ ਬਾਹਰ ਇਧਰਲੀ ਸਾਈਡ ਤੇ ਅੱਜ ਵੀ ਉਹ ਤੂੜੀ ਵਾਲਾ ਆ ਗਿਆ ਮੇਰੇ ਸਾਹਮਣਾਂ ਪਰ ਮੈਨੂੰ ਨੌਲੇਜ ਘਾਟੀ ਆ ਮੇਰੇ ਕੋਲ ਕੋਈ ਗਲਤ ਹੋ ਗਿਆ ਤਾਂ ਮਾਫ ਕਰਦੇ ਹੋ ਜਿੰਨੀ ਕਿ ਜਾਣਕਾਰੀ ਮੈਂ ਦੇਈ ਜਨਾ ਤੇ ਆ ਨਿੱਕਾ ਟਰੈਕਟਰ ਜਵਾ ਹੀ ਆਇਆ ਜਵਾਕਾਂ ਦਾ ਇਹ ਵੀ ਸੋਨਾਲੀ ਕਾਲਾ ਦਾ ਸੀਗਾ ਇਹ ਵੀ ਜਵਾਕ ਬਹੁਤ ਬਠੇ ਟਰੈਕਟਰ ਤੇ ਮਗਰ ਰੂਟਾ ਵੀਟਰ ਵੀ ਨਿੱਕਾ ਐ ਬਣਾ ਕੇ ਪਾਇਆ ਹੋਇਆ ਹੈਗਾ ਇਹ ਸੋਨਾਲੀ ਕਾਲਾ ਦੇ ਟਰੈਕਟਰ ਅਸੀਂ ਸਾਰੇ ਆ ਵੀ ਟਰੈਕਟਰ ਕਾਫੀ ਤਗੜਾ ਸੀਗਾ ਇੱਕ ਹੋਰ ਆਊਟ ਟਰੈਕਟਰ ਸੁਣ ਦਿਖੋ ਨਾ ਉਹ ਵੀ ਕਾਫੀ ਤਗੜਾ ਟਰੈਕਟਰ ਸੀਗਾ ਸੂਰਨ ਲਿਕਾ ਟਰੈਕਟਰ ਜ਼ਿਆਦਾ ਸੀਗੇ ਉਹ ਜੇ ਵੇਖੀਏ ਤਾਂ ਬਟਰੈਕਟਰ ਤਾਂ ਸਾਰੇ ਹੀ ਖੜੇ ਸੀ ਕੰਪਨੀਆਂ ਦੇ ਪਰ ਸੂਰਨ ਲਿਕਾ ਦੇ ਥੋੜੇ ਜਿਹੇ ਵੱਡ ਟਰੈਕਟਰ ਸੀਗੇ ਪਰ ਆਹ ਡਿਟੇਲਾਂ ਦਿੱਤੀਆਂ ਹੋ ਗਈਆਂ ਨਾਲ ਵੀ ਟਰੈਕਟਰ ਬਾਰੇ ਕਾਜੇ ਕਿੰਨੀ ਪਾਵਰ ਆ ਕੀ ਆ ਤੇ ਸਾਰਾ ਕੁਝ ਦੱਸਿਆ ਹੋਇਆਗਾ ਇੱਕ ਗੱਲ ਵੇਖੀ ਆ ਆਪਾਂ ਕਹਿ ਦਿੰਦੇ ਆ ਵੀ ਕਿਸਾਨ ਵਾਲਾ ਪਰ ਆਪਣੇ ਲੋਕਾਂ ਦਾ ਰੁਝਾਨ ਜਿਆਦਾ ਟਰੈਕਟਰਾਂ ਵੱੰਨੀ ਸੰਦਾ ਵੱੰਨੀ ਜਿਆਦਾ ਸੀ ਜੇ ਆਪਾਂ ਵੇਖਦੇ ਆ ਵੀ ਲੋਕ ਬਹੁਤ ਪਸੰਦ ਨਾਲ ਧਿਆਨ ਨਾਲ ਸਾਰਾ ਕੁਝ ਵੇਖਦੇ ਆ ਤੇ ਵਧੀਆ ਲੱਗਿਆ ਵੀ ਚੱਲ ਆਪਣੇ ਬਿਰਸੇ ਨਾਲ ਜੁੜੇ ਹੋਏ ਆਪਣਾ ਰੋਜੀ ਰੋਟੀ ਆ ਤੇ ਬਾਕੀ ਇਹ ਆਪਾਂ ਸਾਰਿਆਂ ਨੇ ਢਿੱਡ ਭਰਦੇ ਆ ਆਹ ਟਰੈਕਟਰ ਆ ਕਿ ਦੂਜੇ ਹੁਣ ਤੇ ਇਹ 9,29,000 ਦਾ ਟਰੈਕਟਰ ਪੈਂਦਾਗਾ ਟਰੈਕਟਰ ਰੂਮ ਵਧੀਆ ਸਾਰੇ ਟਰੈਕਟਰ ਸੋਹਣੇ ਸੀ ਸਾਰੇ ਖੜੇ ਐ ਲੱਗਦੇ ਸੀ ਪੂਰੇ ਜੱਜਾਂੋਂ ਵੱਡੇ ਸੀ ਆ 699000 ਦਾ ਟਰੈਕਟਰ ਆ ਆ ਟਰੈਕਟਰ ਤੇ 1 ਲੱਖ ਦਾ ਡਿਸਕਾਊਂਟ ਆ ਆ ਟਰੈਕਟਰ 1081000 ਦਾ ਹੈ ਤੇ ਇਹਨੇ GST ਦੇ ਹਿਸਾਬ ਨਾਲ ਡਿਸਕਾਊਂਟ ਕੀਤੇ ਹੋਏ ਆ ਉੱਤੇ ਡਿਸਕਾਊਂਟ ਲਾਇਆ ਨਹੀਂ ਸੀ ਵੈਸੇ ਤੇ ਉਹ ਕੀਤੇ ਹੋਏ ਹੈ ਵੀ GST ਕੱਟੀ ਹੋਈ ਆ ਉਤੋਂ ਕੁਝ ਐ 12% ਆ ਗਿਆ 515000 ਦਾ 35000 ਡਿਸਕਾਊਂਟ ਹੈ ਤੇ ਆ ਇਹ ਵੀ ਨਿੱਕਾ ਟਰੈਕਟਰ ਆ ਜਵਾਕ ਆ ਭੱਜ-ਭੱਜ ਪੈਂਦੇ ਨਿੱਕੇ ਟਰੈਕਟਰਾਂ ਬੰਨੀ ਹੁਣ ਆਪਾਂ ਅਗੇ ਗ੍ਰੀਨ ਲੈਂਡ ਬੰਨੀ ਤੇ ਇੱਥੇ ਬਾਈ ਆਪਣਾ ਸੰਕੀ ਸਰਦਾਰ ਲੂਪ ਵਾਲਾ ਬਾਈ ਖੜਾ ਸੀਗਾ ਤੇ ਬਾਈ ਨੇ ਗੱਲਾਂ ਬਾਤਾਂ ਕੀਤੀਆਂ ਆ ਬਾਈ ਜੱਗੀ ਸਰਪੰਚ ਵੀ ਆਇਆ ਹੋਇਆ ਸੀ ਇੱਥੇ ਨਾਲ ਬਈਆ ਲਾਲਾ ਵੀ ਆਇਆ ਸੀ ਆ ਬਾਈ ਪ੍ਰੀਤ ਆ ਗਿਆ ਤੇ ਆ ਬਾਈ ਨੇ ਗੱਲਾਂ ਵਾਤਾ ਕੀਤੀਆਂ ਫੋਟੋ ਵੀ ਕਰਾਈਆਂ ਬਾਈ ਨੇ ਵਧੀਆ ਗੱਲਾਂ ਵਾਤਾ ਕੀਤੀਆਂ ਬਾਈ ਕਹਿੰਦਾ ਕੋਈ ਨਾ ਪਿੰਡ ਮਿਲਦੇ ਆ ਆਪਾਂ ਤੇ ਆ ਬਾਈ ਕੰਪੈਨ ਤੇ ਚੜ ਗਿਆ ਫਿਰ ਮੈਂ ਮੇਰਾ ਵੀ ਫੋਟੋ ਫੋਟੋ ਕਰੋ ਯਾਰ ਤੁਸੀਂ ਮੈਂ ਵੀ ਕੰਪੈਨ ਤੇ ਚੜ ਕੇ ਵੇਖਦਾ ਯਾਰ ਹੁੰਦਾ ਕਿਲੇ ਚੜੀ ਨਹੀਂ ਸੀ ਅੱਜ ਚੜ ਕੇ ਵੇਖ ਲਿਆ ਆ ਬੀਬੂ ਬੂਆ ਵੀ ਆਈ ਹੋਈ ਈ ਹੇੜੀ ਬਣਦੇ ਹੁੰਦੇ ਨੇ ਬੀਬੂ ਬੂਆ ਇਹਨੇ ਵੀ ਸਾਡੇ ਨਾਲ ਗੱਲਾਂ ਵਾਤਾ ਕੀਤੀਆਂ ਤੇ ਹੈ ਤਾਂ ਬਜਾਰਾ ਬੜੇ ਮੁੰਡਾ ਹੀ ਐ ਬਣੀ ਹੁੰਦੀ ਐ ਬੀਬੂ ਬੂਆ ਕਹੀ ਆ ਆ YouTube ਤੇ ਵੀਡੀਓ ਪਾਉਂਦੇ ਆ ਨਾ ਉਹ ਨਾਟਕ ਜੇ ਬਣੇ ਹੁੰਦੇ ਨਾ ਚਪਕਾਈ ਹੁੰਦੀ ਆ ਚਲੋ ਜੀ ਆਪਣੀ ਪਾਕ ਵੀਡੀਓਜ਼ ਅੰਤ ਹੋ ਗਿਆ ਧੰਨਵਾਦ ਉਜੀ ਵੀਡੀਓ ਆਪਾਂ ਕੱਲ ਨੂੰ ਪਾਵਾਂਗੇ